ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ।
ਫਿਰ ਹਰਗੋਬਿੰਦ ਸਿੰਘ ਜੀ ਘੋੜੇ ਤੇ ਬੈਠ ਕੇ ਜਾ ਰਹੇ ਸੀਗੇ ਪਿੰਡ।
ਗੁਰੂ ਹਰਗੋਬਿੰਦ ਸਿੰਘ ਜੀ ਦੀ ਸਾਖੀ ਸੁਣਾਓ।
ਉਹਨਾਂ ਨੂੰ ਇੱਕ ਪਿੰਡ ਦਿਖਿਆ। ਫਿਰ ਉੱਥੇ ਕੀ ਹੋਇਆ? ਉੱਥੇ ਚਿੜੀਆਂ ਬਾਜ ਚਿੜੀਆਂ ਬਾਜ ਉੱਥੇ ਕਾਂ ਵੀ, ਉੱਥੇ ਕੋਈ ਵੀ ਨਹੀਂ ਹੈਗੇ ਸੀ, ਬੰਦੇ ਵੀ ਨਹੀਂ ਹੈਗੇ ਸੀ।
ਹੂੰ। ਕੋਈ ਕੋਈ ਬੰਦਾ ਨਹੀਂ ਸੀ। ਹੂੰ। ਹਾਂਜੀ ਹਾਂਜੀ।
ਉਦੋਂ ਸਾਰੇ ਚਲ ਗਏ ਸੀ, ਡਰ ਦੇ ਮਾਰੇ ਆਪਣੇ ਘਰ ਲੁਕੇ ਹੋਏ ਸੀ।
ਹੂੰ। ਹੂੰ।
ਵਾਹਿਗੁਰੂ ਜੀ ਨੇ ਦੱਸਿਆ ਇੱਥੇ ਕੋਈ ਵੀ ਨਹੀਂ ਹੈਗੇ।
ਹੂੰ।
ਫਿਰ ਆਪਣੇ ਮਾਮਾ ਜੀ ਨੂੰ ਦੱਸਿਆ,
ਦੱਸਿਆ ਨਹੀਂ, ਪੁੱਛਿਆ।
ਪੁੱਛਿਆ। ਫਿਰ ਮਾਮਾ ਜੀ ਨੇ ਕਿਹਾ, ਫਿਰ ਇੱਥੇ ਇੱਕ ਬੱਬਰ ਸ਼ੇਰ ਨੇ, ਉਹ ਬੜਾ ਤਗੜਾ ਏ ਤੇ ਕਿੰਨੇ ਤਗੜਾ ਏ, ਉਹਦੇ ਨੁੰਦ ਵਾਂਗੂ ਤਿੱਖੀਆਂ ਪਰਛੀਆਂ ਵਾਂਗੂ, ਜਿੱਦਾਂ ਪਾਣੀ ਜਾਂਦਾ ਏ ਓਦਾਂ ਪਾਣੀ ਦੀ ਧਾਰ ਹੁੰਦੀ ਹੈ, ਏਦਾਂ ਏਦਾਂ ਓਦਾਂ ਉਹਦੇ ਵਾਂਗੂ ਏਦਾਂ ਵੀ ਹੋ ਜਾਂਦੀ ਹੈ, ਏਦਾਂ ਦੇ ਨਹੁੰ ਵਾਂਗੂ ਤਿੱਖੀਆਂ ਪਰਛੀਆਂ ਵਾਂਗੂ, ਬਹੁਤ ਤਿੱਖੀਆਂ ਨਹੁੰ ਨਹੁੰ ਜਿੱਦਾਂ ਮੇਰੇ ਨਹੁੰ ਗੰਦੇ ਹੋਏ ਸੀ ਓਦਾਂ ਕਰਦੇ ਸੀ ਮੇਰੇ ਨਹੁੰ, ਓਦਾਂ ਉਹਦੇ ਵੱਢ ਗਏ ਨਹੁੰ, ਕਿੰਨੇ ਵੱਡੇ ਸੀਗੇ ਉਹਦੇ, ਲੰਬੇ ਨਹੁੰ,
ਮਾ ਮਾਮਾ ਜੀ ਕਹਿੰਦੇ? ਹੂੰ। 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 ਨੋ। ਹੂੰ, ਨੋਂਦਰਾਂ। ਹੂੰ। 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 ਤੇ ਕਿੰਨਾ? ਹੂੰ।
ਸੱਤ ਤਵੀਆਂ ਨੂੰ ਬਹੁਤ ਤੇਜ਼। ਫਿਰ ਨਾ ਫਿਰ ਖੂਨ ਦੀਆਂ ਧਾਰਾਂ ਵਗਣੀਆਂ ਸ਼ੁਰੂ। ਇੱਕ ਪੰਜਾ ਮਾਰੇ, ਫਿਰ ਹੋ ਗਿਆ ਬੰਦਾ। ਫਿਰ ਹਾਥੀ ਨੂੰ ਪੰਜਾ ਮਾਰੇ, ਹਾਥੀ ਡਿੱਗ ਜਾਵੇ।
ਹੂੰ।
ਇੱਕ ਪੰਜਾ ਮਾਰੇ, ਫਿਰ ਖੂਨ ਦੀਆਂ ਧਾਰਾਂ ਵਗਣੀਆਂ ਸ਼ੁਰੂ, ਜਿੱਦਾਂ ਪਾਣੀ ਚੱਲਦਾ ਹੈ ਓਦਾਂ ਉਹਦੀ ਖੂਨ ਦੀਆਂ ਧਾਰਾਂ ਵਗਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ।
ਫਿਰ ਹਰਗੋਬਿੰਦ ਸਿੰਘ ਜੀ ਨੇ ਦੱਸਿਆ, ਨਹੀਂ ਮੈਂ ਲੜਾਂਗਾ, ਨਹੀਂ ਨਹੀਂ ਮੈਂ ਉਹਦੇ ਨਾਲ ਮੈਂ ਲੜਾਂਗਾ ਇਕੱਲਾ, ਤੁਸੀਂ ਨਹੀਂ ਲੜਨਾ ਇਕੱਲਾ, ਮੈਨੂੰ ਦੇਖਿਓ ਉੱਡ ਉੱਡ ਕੇ, ਖੜੇ ਹੋ ਕੇ ਦੇਖਿਓ ਮੈਨੂੰ, ਮੇਰਾ ਘੋੜਾ, ਜੇ ਮੇਰਾ ਘੋੜਾ ਖਾ ਜਾ।
ਹੂੰ। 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 ਹੂੰ।
ਫਿਰ ਜਦੋਂ ਉਦੋਂ ਕੀ ਹੋਇਆ, ਫਿਰ ਹਰਗੋਬਿੰਦ ਸਿੰਘ ਜੀ ਨੇ ਦੱਸਿਆ, ਮੇਰਾ ਘੋੜਾ ਖਾ ਜਾਣਾ ਵੀ, ਫਿਰ ਇਹਨੂੰ ਸੰਭਾਲ ਕੇ ਰੱਖਿਓ, ਫੜ ਕੇ ਰੱਖਿਓ, ਭੱਜ ਜਾਣਾ ਵੀ।
ਹੂੰ। ਹੂੰ। ਅੱਛਾ ਅੱਛਾ, ਚਲੋ ਅੱਗੇ।
ਫਿਰ ਜਦੋਂ ਕੀ ਹੋਇਆ, ਫਿਰ ਉੱਥੇ ਛੱਡ ਗੁਫਾ ਵੱਲ ਗਏ, ਆਪਣਾ ਘੋੜਾ ਪਿੱਛੇ ਹੀ ਛੱਡ ਦਿੱਤਾ।
ਹੂੰ। ਹੂੰ, ਗੁਫਾ, ਹਾਂ, ਗੁਫਾ। ਹਾਂ। ਹੂੰ।
ਫਿਰ ਸ਼ੇਰ ਗੁੱਸਾ ਵੱਲ ਆਇਆ, ਫਿਰ ਆਪਣੀ ਗੁਫਾ ਛੱਡ ਗਿਆ, ਕੱਲਾ ਆ ਗਿਆ ਬਾਹਰ।
ਹੂੰ। ਹੂੰ।
ਫਿਰ ਵਾਹਿਗੁਰੂ ਜੀ ਦੇ ਉੱਤੇ ਛਾਲ ਮਾਰੀ। ਫਿਰ ਫਿਰ ਧੌਣ ਤੋਂ ਫੜਿਆ, ਫਿਰ ਦੂਜੇ ਹੱਥਾਂ ਨਾਲ ਕਿਰਪਾਨ ਕੱਢੀ, ਉਹਦੇ ਢਿੱਡ ਵਿੱਚ ਮਾਰੀ।
ਹੂੰ।
ਫਿਰ ਗੁੱਸਾ ਆਇਆ। ਉਹ ਕਹਿੰਦਾ, ਬੱਬਰ ਸ਼ੇਰ ਨੂੰ ਗੁੱਸਾ ਆਇਆ, ਮੈਨੂੰ ਵਾਹਿਗੁਰੂ ਜੀ ਨੇ ਮਾਰਿਆ ਏ।
ਕਿਹਨੂੰ ਗੁੱਸਾ ਆਇਆ? ਹੂੰ।
ਫਿਰ ਗੁੱਸਾ ਆਇਆ ਬੱਬਰ ਸ਼ੇਰ ਨੂੰ, ਫਿਰ ਜੰਪ ਮਾਰੀ ਮੂੰਹ ਅੱਡਣ ਨੂੰ, ਵਾਸਤੇ ਖਾਣ ਨੂੰ। ਉਹਨਾਂ ਹਰਗੋਬਿੰਦ ਸਿੰਘ ਜੀ ਦਾ ਮੂੰਹ ਖਾਣ ਲੱਗਾ ਸੀ, ਮੂੰਹ ਅੱਡਿਆ, ਫਿਰ ਉਹਨਾਂ ਦੇ ਦੋ, ਇੱਕ ਉੱਪਰ ਇੱਕ ਥੱਲੇ, ਉਹਦਾ ਮੂੰਹ ਪਾੜ ਹੀ ਛੱਡਿਆ।
ਹੂੰ। ਹੂੰ।
ਫਿਰ ਉਹ ਹਰਗੋਬਿੰਦ ਸਿੰਘ ਜੀ ਨੇ।
ਕਿੰਨੇ ਪਾੜ ਛੱਡਿਆ ਮੂੰਹ?
ਫਿਰ ਮਰ ਗਿਆ।
ਅੱਛਾ।
ਉਹ ਬਹੁਤ ਲੰਬੇ ਤਗੜੇ ਹੁੰਦੇ ਸੀ, ਹੁਣ ਛੋਟੇ ਸੀਗੇ, ਹੁਣ ਪਾੜ ਸਿੱਟਿਆ ਮੂੰਹ ਉਹਦਾ ਵਿਚਾਰੇ ਦਾ, ਬੱਬਰ ਸ਼ੇਰ ਦਾ।
ਵਿਚਾਰਾ ਸੀ ਉਹ?
ਹਾਂਜੀ, ਪਿਆਰਾ ਵਿਚਾਰਾ ਸੀ, ਜਿਹੜਾ ਬੰਦਿਆਂ ਨੂੰ ਭਰ ਕੇ ਖਾਂਦਾ ਸੀ।
ਤੇ ਉਹ ਵਿਚਾਰਾ ਸੀ?
ਹਾਂਜੀ, ਉਹ ਮਰ ਗਿਆ ਵਿਚਾਰਾ, ਫਿਰ ਡਿੱਗ ਗਿਆ ਉਹ।
ਹੂੰ। ਫਿਰ ਫਿਰ ਹੂੰ, ਫਿਰ?
ਉਹਦੇ ਲੱਤ ਬਾਂਹ, ਉਹਦੇ ਲੱਤ ਅੱਗੇ ਇੱਕ ਹੋਰ ਬਾਂਹ ਸੀਗੀਆਂ, ਏਦਾਂ ਲੱਤ ਹੋ ਗਈ ਸੀ, ਜਿਹੜੇ ਪਿੱਛੇ ਸੀਗੇ ਲੱਤ ਏਦਾਂ ਵੀ ਹੋ ਗਏ ਸੀ।
ਹੂੰ। ਫਿਰ ਸਾਰੇ ਕੀ ਕਹਿੰਦੇ? ਹੂੰ।
ਬੱਬਰ ਸ਼ੇਰ ਦਾ ਮੂੰਹ ਸੀ, ਬੱਬਰ ਸ਼ੇਰ ਦਾ ਮੂੰਹ ਸੀਗਾ, ਉਹਦੇ ਦੰਦ ਸੀਗੇ ਤਿੱਖੇ, ਉਹਦੇ ਸੀਗੇ ਪਰਛੀਆਂ ਵਾਂਗੂ ਤਿੱਖੇ।
ਹੂੰ।
ਗਿਆ, ਉਹਦਾ ਮੂੰਹ ਵੀ ਪਾੜ ਛੱਡਿਆ, ਫਿਰ ਡਿੱਗ ਗਿਆ ਉਹ, ਉਹਦਾ ਮੂੰਹ ਟੁੱਟ ਗਿਆ।
ਤੇ ਬਾਕੀ ਲੋਕੀ ਕਿੱਥੇ ਗਏ ਸੀ ਫਿਰ?
ਬਾਹਰ ਲੋਕੀ ਕਿੱਥੇ ਗਏ ਸੀ? ਉਹ ਵੀ ਹੈਰਾਨ, ਡਰਦੇ ਮਾਰੇ ਆਪਣੇ ਘਰ ਲੁਕ ਗਏ, ਵਾਹਿਗੁਰੂ ਜੀ ਤੋਂ ਡਰ ਗਏ ਉਹ।
ਹੂੰ। ਵਾਹਿਗੁਰੂ ਜੀ ਤੋਂ ਡਰ ਗਏ?
ਹਾਂਜੀ, ਫਿਰ ਅੰਦਰ ਵੜ ਗਏ, ਖਤਮ।
ਅੱਗੇ ਦੱਸੋ ਅਜੀਤ ਸਿੰਘ, ਕੀ ਦੱਸਣ ਲੱਗੇ?
ਜਦੋਂ ਉਹ ਉਹ ਮੇਰਾ ਲੱਥ ਲੱਗਾ ਸੀ, ਪੈਰ ਉੱਤੇ ਰੱਖ ਦਿੱਤਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੱਸੋ।
ਹੁਣ ਦੇਖੋ, ਗੰਦੇ ਬੰਦਿਆਂ ਨੇ ਸਲਾਹ ਬਣਾਈ ਸੀ, ਗੁਰੂ ਗੋਬਿੰਦ ਸਿੰਘ ਜੀ ਕਿਲੇ ਵਿੱਚ ਭੇਜਣਾ ਏ ਹਾਥੀ। ਉਹਨਾਂ ਕੋਲ ਇੱਕ ਆਈਡੀਆ ਸੀਗਾ, ਸਾਰਿਆਂ ਨੇ ਦੱਸਿਆ ਕਿਹੜਾ ਆਈਡੀਆ? ਹਾਥੀ ਨੂੰ ਸ਼ਰਾਪ ਲਾ ਕੇ ਉੱਥੇ ਕਿਲੇ ਵਿੱਚ ਭੇਜਾਂਗੇ, ਸਾਰੇ ਲੋਕਾਂ ਨੂੰ ਮਾਰ ਦੇਗਾ।
ਹੂੰ।
ਫਿਰ ਉੱਥੇ ਇਸ ਹਾਥੀ ਨੂੰ ਸ਼ਰਾਪ ਲਾਈ, ਉਹ ਹੁਣ ਪਾਗਲ ਹੋ ਗਿਆ।
ਹੂੰ।
ਫਿਰ ਇੱਕ ਸਿੰਘ ਸੀ, ਉਹ ਵਾਹਿ- ਵਾਹਿਗੁਰੂ ਜੀ ਨੂੰ ਅਹ ਪਤਾ ਲੱਗ ਗਿਆ ਸੀ।
ਹੂੰ। ਹੂੰ। ਚੰਗੀ ਤਰ੍ਹਾਂ ਬੈਠੀ ਦਾ ਪੁੱਤ।
ਫਿਰ ਇੱਕ ਬੰਦੇ ਨੇ, ਜਦੋਂ ਇੱਕ ਬੰਦੇ ਆਏ ਸੀ, ਫਿਰ ਉਹਨਾਂ ਦੇ ਇੱਕ ਬੰਦੇ ਨੇ ਦੱਸਿਆ, ਸ਼ਿਕਾਇਤ ਲਾਈ। ਉਹਨਾਂ ਨੇ ਕਿਹਾ, ਮੈਨੂੰ ਹਾਥੀ ਨੂੰ ਸ਼ਰਾਪ ਲਾ ਕੇ ਸਾਡੇ ਕਿਲੇ ਵਿੱਚ ਭੇਜਾਂਗੇ, ਸਾਰੇ ਸਿੰਘ ਨੂੰ ਸਿੰਘ ਨੂੰ ਮਾਰ ਦੇਗਾ।
ਹਾਂ, ਆਪਾਂ ਕੀ ਕਰਾਂਗੇ?
ਹੂੰ।
ਉਹਨਾਂ ਨੇ ਦੱਸਿਆ, ਉਹਨਾਂ ਨੂੰ ਆਲਾਂ ਦੋ, ਜੇ ਆਏਗਾ ਫਿਰ ਸਾਡਾ ਭਾਈ ਚਿੱਤਰ ਸਿੰਘ ਜੀ ਉਹਦੇ ਛਾਲ ਮਾਰ ਕੇ ਮੱਥੇ 'ਚ ਅ, ਮਾਰ ਦੇਗਾ ਨਾਗੇ।